ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਹੁਤ ਹੀ ਵਧੀਆ ਤੁਹਾਡੇ ਵਾਸਤੇ recipe ਲੈ ਕੇ ਆਏ ਆ, ਕਿਉਂਕਿ ਸਰਦੀਆਂ ਨੂੰ ਅਕਸਰ ਹੀ ਆਪਾਂ ਸਾਗ ਬਣਾ ਕੇ ਖਾਂਦੇ ਰਹਿੰਦੇ ਆ ਤੇ ਗਰਮੀਆਂ ਵਿੱਚ ਵੀ ਆਪਣਾ ਸਾਗ ਬਣਾਉਣ ਨੂੰ ਮਨ ਕਰਦਾ, ਤੇ ਆਪਾਂ ਬਹੁਤ ਹੀ ਟੇਸਟੀ ਚਲਾਈ ਦਾ ਸਾਗ ਬਣਾ ਕੇ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਜਲਦੀ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦਾ ਹੈ। ਚਲਾਈ ਇੱਕ ਇਹੋ ਜਿਹਾ ਪੌਦਾ ਹੈ ਕਿ ਜਿਹਦੀ ਤਸੀਰ ਕਾਫੀ ਠੰਡੀ ਹੁੰਦੀ ਹੈ ਤੇ ਇਹਨੂੰ ਗੁਣਾਂ ਦੀ ਗੁਥਲੀ ਵੀ ਕਿਹਾ ਜਾਂਦਾ ਹੈ। ਇਹਦੇ ਬਹੁਤ ਸਾਰੇ ਫਾਇਦੇ ਨੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਆਪਣੀ ਅੱਜ ਦੀ recipe. ਇਹ ਮੇਰੇ ਕੋਲ ਦੋ ਗੁੱਛੀਆਂ ਚਲਾਈ ਦੀਆਂ ਸੀ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਚੁਗ ਕੇ ਤੇ ਧੋ ਕੇ ਸਾਫ਼ ਕਰਕੇ ਰੱਖ ਲਿਆ। ਇਹ ਮੇਰੇ ਕੋਲ ਦੋ ਤਰ੍ਹਾਂ ਦੀ ਚਲਾਈ ਹੈ, ਇੱਕ ਹਰੇ ਵਾਲੀ ਹੈ ਤੇ ਇੱਕ ਲਾਲ ਵਾਲੀ। ਦੋਵੇਂ ਚਲਾਈ ਦੇ ਫਾਇਦੇ ਸੇਮ ਹੀ ਨੇ ਤੇ ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ। ਇਹਦੇ ਵਿੱਚ ਮੈਂ ਇੱਕ ਗੁੱਛੀ ਪਾਲਕ ਦੀ ਪਾਈ ਹੈ। ਪਾਲਕ ਤੇ ਚਲਾਈ ਦਾ ਖਾ ਸਾਗ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਇਹਨੂੰ ਹੋਰ ਜ਼ਿਆਦਾ ਟੇਸਟੀ ਬਣਾਉਣ ਲਈ ਇਹਦੇ ਵਿੱਚ ਆਪਾਂ ਪਾਵਾਂਗੇ ਚਨਾ ਦਾਲ ਤੇ ਸਾਬਤ ਮਸਰ ਦੀ ਦਾਲ। ਤੁਸੀਂ ਇਹਨੂੰ ਮਿਕਸ ਦਾਲ ਪਾ ਕੇ ਵੀ ਬਣਾ ਸਕਦੇ ਹੋ, ਕੱਲੀ ਚਨਾ ਦਾਲ ਪਾ ਕੇ ਵੀ ਬਣਾ ਸਕਦੇ ਹੋ, ਸਾਬਤ ਮਸਰ ਦੀ ਦਾਲ ਪਾ ਕੇ ਵੀ ਬਣਾ ਸਕਦੇ ਹੋ, ਕਿਉਂਕਿ ਦਾਲ ਵਿੱਚ ਵੀ ਪ੍ਰੋਟੀਨ ਹੁੰਦਾ ਹੈ, ਚਲਾਈ ਵਿੱਚ ਵੀ ਕਾਫੀ ਮਾਤਰਾ ਵਿੱਚ ਪ੍ਰੋਟੀਨ ਪਾਇਆ ਜਾਂਦਾ ਹੈ, ਜਿਹਦੇ ਵਿੱਚ ਹੋਰ ਵੀ ਕਾਫੀ ਗੁਣਕਾਰੀ ਤੱਤ ਪਾਏ ਜਾਂਦੇ ਨੇ ਜਿਹੜੇ ਕਿ ਸਾਡੇ ਸਰੀਰ ਨੂੰ ਫਾਇਦਾ ਦਿੰਦੇ ਨੇ, ਤੇ ਇਹਨੂੰ ਗਰਮੀਆਂ ਦੇ ਸੀਜ਼ਨ ਵਿੱਚ ਜ਼ਰੂਰ ਖਾਣਾ ਚਾਹੀਦਾ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ recipe. ਇੱਧਰ ਮੈਂ ਪਤੀਲੀ ਵਿੱਚ ਇੱਕ ਗਲਾਸ ਪਾਣੀ ਦਾ ਗਰਮ ਰੱਖਿਆ ਹੈ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਇਹ ਵਾਲੀ ਦਾਲ ਪਾ ਦਾਂਗੇ। ਇਹ ਦਾਲ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਤਿੰਨ ਚਾਰ ਘੰਟੇ ਪਹਿਲੇ ਭਿਓ ਕੇ ਰੱਖਿਆ ਸੀ ਤੇ ਇਹਦੇ ਨਾਲ ਹੀ ਮੈਂ ਪਾਣੀ ਇਹਦੇ ਵਿੱਚ ਇਹ ਵੀ ਐਡ ਕਰ ਦਾਂਗੀ। ਜਿੰਨਾ ਚਿਰ ਆਪਣੀ ਦਾਲ ਥੋੜੀ ਸੌਫਟ ਹੋਏਗੀ, ਉਨੀ ਦੇਰ ਆਪਾਂ ਚਲਾਈ ਤੇ ਪਾਲਕ ਨੂੰ ਕੱਟ ਕੇ ਤਿਆਰ ਕਰਦੇ ਹਾਂ। ਹੁਣ ਇਹਨੂੰ ਢੱਕ ਕੇ ਆਪਾਂ ਪਕਾਉਨੇ ਆ। ਚੋਪਿੰਗ ਬੋਰਡ ਤੇ ਆਪਾਂ ਸਾਗ ਨੂੰ ਕੱਟ ਲਵਾਂਗੇ। ਸਾਰਾ ਸਾਗ ਕੱਟ ਕੇ ਤਿਆਰ ਕਰਦੇ ਹਾਂ ਤੇ ਫਿਰ ਇਹਨੂੰ ਆਪਾਂ ਪਤੀਲੀ ਵਿੱਚ ਪਾਵਾਂਗੇ। ਚਲਾਈ ਤੇ ਪਾਲਕ ਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ ਤੇ ਇੱਧਰ ਆਪਣੀ ਦਾਲ ਨੂੰ ਵੀ ਉਬਾਲਾ ਆ ਗਿਆ, ਦਾਲ ਥੋੜੀ ਸੌਫਟ ਹੋ ਗਈ ਹੈ। ਹੁਣ ਆਪਾਂ ਇਹ ਵਾਲਾ ਸਾਗ ਇਹਦੇ ਵਿੱਚ ਐਡ ਕਰਦੇ ਹਾਂ, ਕਿਉਂਕਿ ਆਪਾਂ ਪਾਲਕ ਤੇ ਚਲਾਈ ਦੇ ਖਾਲੀ ਪੱਤੇ ਪਾਏ ਨੇ, ਇਹਦੀਆਂ ਮੋਟੀਆਂ ਡੰਡੀਆਂ ਨਹੀਂ ਪਾਈਆਂ, ਤੇ ਬਹੁਤ ਜਲਦੀ ਸਾਗ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਚਾਹੋ ਤਾਂ ਇਹਨੂੰ ਪ੍ਰੈਸ਼ਰ ਕੁੱਕਰ 'ਚ ਵੀ ਬਣਾ ਸਕਦੇ ਹੋ, ਪਰ ਕੁੱਕਰ ਦੇ ਨਾਲੋਂ ਜ਼ਿਆਦਾ ਵਧੀਆ ਇਹ ਖੁੱਲੇ ਪਤੀਲੇ ਵਿੱਚ ਬਣਿਆ ਸਾਗ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ।
ਥੋੜੀ ਦੇਰ ਤੱਕ ਇਹ ਸਾਰਾ ਸਾਗ ਨੀਚੇ ਹੋ ਜਾਣਾ, ਜਿਹੜਾ ਬਾਕੀ ਬਚਦਾ ਸਾਗ ਹੈ ਉਹ ਆਪਾਂ ਬਾਅਦ ਵਿੱਚ ਇਹਦੇ 'ਚ ਐਡ ਕਰਦੇ ਹਾਂ। ਹੁਣ ਇਹਦੇ ਵਿੱਚ ਨਾਲ ਹੀ ਆਪਾਂ ਇੱਕ ਅੱਧਾ ਪਿਆਜ਼ ਉਹਨੂੰ ਮੈਂ ਇਸ ਤਰ੍ਹਾਂ ਕੱਟਿਆ, ਇੱਕ ਚਮਚਾ ਅਦਰਕ ਉਹਨੂੰ ਕੱਟਿਆ ਤੇ ਇੱਕ ਚਮਚਾ ਲਸਣ ਉਹਨੂੰ ਇਸ ਤਰ੍ਹਾਂ ਕੱਟ ਲਿਆ। ਇਹ ਮਿਰਚ ਘੱਟ ਹੀ ਤਿੱਖੀ ਹੈ, ਮੈਂ ਚਾਰ ਪੰਜ ਮਿਰਚਾਂ ਨੂੰ ਇਸ ਤਰ੍ਹਾਂ ਕੱਟ ਲਿਆ, ਇਹ ਵੀ ਇਹਦੇ ਨਾਲ ਹੀ ਐਡ ਕਰਾਂਗੇ। ਅੱਧਾ ਚਮਚਾ ਨਮਕ ਪਾਵਾਂਗੇ ਕਿਉਂਕਿ ਬਾਕੀ ਨਮਕ ਆਪਾਂ ਤੜਕੇ ਵਿੱਚ ਵੀ ਐਡ ਕਰਾਂਗੇ। ਇਹਨੂੰ ਇਸ ਤਰ੍ਹਾਂ ਆਪਾਂ ਹੁਣ ਮਿਕਸ ਕਰਕੇ ਅੱਧਾ ਘੰਟਾ ਮੱਠੇ ਸੇਕ ਤੇ ਪਕਾਉਣਾ ਹੈ ਤੇ ਵਿੱਚ ਵਿੱਚ ਇਹਨੂੰ ਆਪਾਂ ਚੈੱਕ ਵੀ ਕਰਦੇ ਰਹਿਣਾ ਹੈ। ਹੁਣ ਇਹਨੂੰ ਢੱਕ ਕੇ ਆਪਾਂ ਪਕਾਉਣੇ ਆ। ਅੱਧਾ ਘੰਟਾ ਹੋ ਗਿਆ ਆਪਾਂ ਨੂੰ ਸਾਗ ਰੱਖੇ ਨੂੰ, ਆਪਾਂ ਮੱਠੇ ਸੇਕ ਤੇ ਰੱਖਿਆ ਸੀ ਤੇ ਬੜੇ ਆਰਾਮ ਨਾਲ ਇਹ ਪੱਕ ਕੇ ਤਿਆਰ ਹੋਇਆ ਹੈ। ਚਲੋ ਜੀ ਤੁਹਾਨੂੰ ਦਿਖਾਉਨੇ ਆ ਕਿਵੇਂ ਦਾ ਪੱਕਿਆ ਆਪਣਾ ਸਾਗ। ਆਹ ਦੇਖੋ, ਸਾਗ ਬਿਲਕੁਲ ਬਣ ਚੁੱਕਾ ਹੈ, ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ। ਆ ਦੇਖੋ, ਜਿਹੜੀ ਆਪਾਂ ਦਾਲ ਪਾਈ ਹੈ ਬਿਲਕੁਲ ਸੌਫਟ ਹੋ ਗਈ ਹੈ, ਚਣੇ ਦਾਲ ਵੀ ਸੌਫਟ ਹੋ ਗਈ ਹੈ ਤੇ ਸਾਬਤ ਮਸਰਾਂ ਦੀ ਦਾਲ ਜਿਹੜੀ ਆਪਾਂ ਪਾਈ ਸੀ ਉਹ ਵੀ ਸੌਫਟ ਹੋ ਗਈ ਹੈ। ਮੈਂ ਅੱਧੀ ਕੌਲੀ ਦੇ ਆਸ-ਪਾਸ ਪਾਈ ਸੀ ਸਾਬਤ ਮਸਰਾਂ ਦੀ ਦਾਲ ਤੇ ਚਣੇ ਦਾਲ ਮਿਕਸ ਕਰਕੇ। ਹੁਣ ਇਹਨੂੰ ਆਪਾਂ ਘੋਟਦੇ ਹਾਂ। ਮੈਂ ਇਸ ਤਰ੍ਹਾਂ ਘੋਟ ਰਹੀ ਹਾਂ, ਤੁਸੀਂ ਚਾਹੋ ਤਾਂ ਇਹਨੂੰ ਹੈਂਡ ਬਲੈਂਡਰ ਨਾਲ ਬਲੈਂਡ ਵੀ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਥੋੜਾ ਜਿਹਾ ਮੱਕੀ ਦੇ ਆਟੇ ਦਾ ਅਲਣ ਪਾਵਾਂਗੇ। ਵੈਸੇ ਤਾਂ ਆਪਾਂ ਦਾਲ ਪਾਈ ਹੈ, ਜੇ ਤੁਸੀਂ ਚਾਹੋ ਤੇ ਅਲਣ ਪਾ ਸਕਦੇ ਹੋ, ਜੇ ਨਹੀਂ ਪਾਣਾ ਤੇ ਨਾ ਪਾਓ, ਪਰ ਮੈਂ ਥੋੜਾ ਜਿਹਾ ਪਾ ਰਹੀ ਹਾਂ, ਇਹਦੇ ਨਾਲ ਇਹਦਾ ਟੇਸਟ ਹੋਰ ਵੀ ਵਧੀਆ ਆਉਂਦਾ ਹੈ। ਇਸ ਤਰ੍ਹਾਂ ਇਹਨੂੰ ਆਰਾਮ ਨਾਲ ਮਿਕਸ ਕਰਨਾ ਹੈ, ਚੰਗੀ ਤਰ੍ਹਾਂ ਘੋਟ ਲੈਣਾ ਹੈ। ਸਾਗ ਨੂੰ ਆਪਾਂ ਚੰਗੀ ਤਰ੍ਹਾਂ ਘੋਟ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਗਰਮ ਪਾਣੀ ਪਾ ਕੇ ਇਹਨੂੰ ਥੋੜੀ ਦੇਰ ਪੱਕਣ ਦੇਵਾਂਗੇ। ਤੇ ਇੱਧਰ ਆਪਾਂ ਇਹਨੂੰ ਕਰਦੇ ਹਾਂ ਜੀ ਇਹਦੇ ਤੜਕੇ ਦੀ ਤਿਆਰੀ। ਇਹਨੂੰ ਲਗਾਉਂਦੇ ਹਾਂ ਤੜਕਾ ਤਾਂ ਕਿ ਜੋ ਇਹਦੇ ਵਿੱਚ ਆਪਾਂ ਮੱਕੀ ਦਾ ਆਟਾ ਪਾਇਆ ਹੈ ਉਹ ਵੀ ਚੰਗੀ ਤਰ੍ਹਾਂ ਪੱਕ ਜਾਵੇ। ਬਸ ਇਸ ਤਰ੍ਹਾਂ ਤੁਸੀਂ ਇਹਨੂੰ ਮਿਕਸ ਕਰ ਦੇਣਾ ਹੈ। ਆਹ ਦੇਖੋ ਤੁਸੀਂ ਸਾਗ ਕਿੰਨਾ ਸੋਹਣਾ ਬਣਿਆ ਹੈ, ਫਟਾਫਟ ਬਣ ਕੇ ਤਿਆਰ ਹੋਇਆ ਹੈ। ਹੁਣ ਲਗਾਉਂਦੇ ਹਾਂ ਜੀ ਇਹਨੂੰ ਆਪਾਂ ਤੜਕਾ। ਤੜਕੇ ਵਾਸਤੇ ਮੈਂ ਇੱਕ ਚਮਚਾ ਦੇਸੀ ਘਿਓ ਲਿਆ ਹੈ, ਤੁਸੀਂ ਚਾਹੋ ਤੇ ਇਹਨੂੰ ਕਿਸੇ ਵੀ ਤੇਲ ਵਿੱਚ ਤੜਕਾ ਲਗਾ ਸਕਦੇ ਹੋ। ਤੜਕੇ ਵਾਸਤੇ ਮੈਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਕੱਟਿਆ ਹੈ, ਇੱਕ ਟਮਾਟਰ ਨੂੰ ਇਸ ਤਰ੍ਹਾਂ ਕੱਟਿਆ ਹੈ, ਥੋੜਾ ਜਿਹਾ ਮੈਂ ਅਦਰਕ ਲਿਆ ਹੈ ਤੇ ਥੋੜਾ ਜਿਹਾ ਲਸਣ, ਕਿਉਂਕਿ ਆਪਾਂ ਪਹਿਲਾਂ ਸਾਗ 'ਚ ਵੀ ਪਾਇਆ ਸੀ ਇਸ ਕਰਕੇ ਥੋੜਾ ਥੋੜਾ ਲਿਆ ਹੈ। ਤੇ ਹੁਣ ਲਗਾਉਂਦੇ ਹਾਂ ਜੀ ਆਪਾਂ ਇਹਨੂੰ ਤੜਕਾ। ਘਿਓ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਅੱਧਾ ਚਮਚਾ ਜੀਰਾ ਤੇ ਤਿੰਨ ਸਾਬਤ ਲਾਲ ਮਿਰਚਾਂ ਪਾਵਾਂਗੇ। ਇਹਨਾਂ ਨੂੰ ਹਲਕਾ ਜਿਹਾ ਆਪਾਂ ਭੁੰਨ ਲਵਾਂਗੇ।
ਇਸ ਦੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਇਹ ਵੀ ਪਾਵਾਂਗੇ। ਇਹਦਾ ਥੋੜਾ ਆਪਾਂ ਕੱਚਾਪਨ ਕੱਢਾਂਗੇ, ਫਿਰ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰਦੇ ਹਾਂ। ਅਦਰਕ ਤੇ ਲਸਣ ਭੁੱਜ ਗਿਆ, ਹੁਣ ਇਹ ਕੱਟਿਆ ਹੋਇਆ ਆਪਾਂ ਪਿਆਜ਼ ਐਡ ਕਰਾਂਗੇ। ਇਹਨੂੰ ਵੀ ਥੋੜਾ ਭੁੰਨ ਲਵਾਂਗੇ। ਪਿਆਜ਼ ਦਾ ਥੋੜਾ ਜਿਹਾ ਕਲਰ ਚੇਂਜ ਹੋ ਗਿਆ, ਥੋੜਾ ਜਿਹਾ ਆਪਾਂ ਇਹਨੂੰ ਹੋਰ ਭੁੰਨਾਂਗੇ। ਸਾਗ ਵਿੱਚ ਕਦੇ ਵੀ ਪਿਆਜ਼ ਨੂੰ ਆਪਾਂ ਜ਼ਿਆਦਾ ਨਹੀਂ ਭੁੰਨੀਦਾ, ਥੋੜਾ ਪਿਆਜ਼ ਕੱਚਾ ਕੱਚਾ ਰੱਖੀਦਾ ਹੈ। ਟਮਾਟਰ ਵਿੱਚ ਥੋੜਾ ਕੱਚਾ ਹੋਵੇ ਤੇ ਸਹੀ ਲੱਗਦਾ ਹੈ। ਹਾਂਜੀ, ਆਪਾਂ ਨੂੰ ਇੰਨਾ ਕਿ ਪਿਆਜ਼ ਦਾ ਭੁੱਜਿਆ ਚਾਹੀਦਾ ਸੀ। ਹੁਣ ਇਹਦੇ ਵਿੱਚ ਆਪਾਂ ਟਮਾਟਰ ਐਡ ਕਰਦੇ ਹਾਂ। ਟਮਾਟਰਾਂ ਦੇ ਨਾਲ ਆਪਾਂ ਥੋੜਾ ਜਿਹਾ ਨਮਕ ਐਡ ਕਰਾਂਗੇ, ਕਿਉਂਕਿ ਆਪਾਂ ਸਾਗ ਵਿੱਚ ਥੋੜਾ ਨਮਕ ਪਾਇਆ ਸੀ। ਅੱਧੇ ਚਮਚੇ ਤੋਂ ਘੱਟ ਇਹਦੇ ਚ ਨਮਕ ਐਡ ਕੀਤਾ ਹੈ ਤਾਂ ਕਿ ਟਮਾਟਰ ਜਲਦੀ ਸੌਫਟ ਹੋ ਜਾਣ। ਹੁਣ ਇਹਨੂੰ ਆਪਾਂ ਢੱਕ ਕੇ ਤਿੰਨ ਚਾਰ ਮਿੰਟ ਵਾਸਤੇ ਪਕਾਉਣੇ ਆ। ਲਓ, ਦੇਖਦੇ ਹਾਂ ਆਪਾਂ ਹੁਣ ਟਮਾਟਰ। ਆਹ ਦੇਖੋ, ਟਮਾਟਰ ਕਾਫੀ ਸੌਫਟ ਹੋ ਗਏ ਨੇ। ਇਹਦੇ ਵਿੱਚ ਮੈਂ ਅੱਧਾ ਚਮਚਾ ਸੁੱਕੀ ਮੇਥੀ ਲਈ ਹੈ। ਇਹ ਬਿਲਕੁਲ ਆਪਸ਼ਨਲ ਹੈ, ਜੇ ਤੁਹਾਨੂੰ ਚੌਲਾਈ ਦੇ ਸਾਗ 'ਚ ਮੇਥੀ ਦਾ ਥੋੜਾ ਜਿਹਾ ਫਲੇਵਰ ਚਾਹੀਦਾ ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਪਾ ਸਕਦੇ ਹੋ। ਇਹਦੇ ਨਾਲ ਸਾਗ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇਹਨੂੰ ਹਲਕਾ ਜਿਹਾ ਇਹਦੇ ਵਿੱਚ ਆਪਾਂ ਦੋ ਚਮਚੇ ਪਾਣੀ ਦੇ ਐਡ ਕਰਾਂਗੇ ਤਾਂ ਕਿ ਟਮਾਟਰ ਚੰਗੀ ਤਰ੍ਹਾਂ ਸੌਫਟ ਹੋ ਜਾਵੇ। ਹੁਣ ਇਹਨੂੰ ਢੱਕ ਕੇ ਤਿੰਨ ਚਾਰ ਮਿੰਟ ਪਕਾਵਾਂਗੇ। ਇੱਥੇ ਤੁਸੀਂ ਚਾਹੋ ਤੇ ਇਹਦੇ ਵਿੱਚ ਥੋੜੀ ਜਿਹੀ ਹਲਦੀ ਤੇ ਦੇਗੀ ਮਿਰਚ ਐਡ ਕਰ ਸਕਦੇ ਹੋ, ਪਰ ਮੈਂ ਨਹੀਂ ਐਡ ਕਰ ਰਹੀ। ਬਸ ਮੈਂ ਹੁਣ ਇਹਦੇ ਵਿੱਚ ਸਾਗ ਹੀ ਐਡ ਕਰਨਾ ਹੈ। ਬਸ ਤੜਕਾ ਬਿਲਕੁਲ ਤਿਆਰ ਹੈ। ਥੋੜਾ ਜਿਹਾ ਆਪਾਂ ਇਹਦੇ ਵਿੱਚ ਧਨੀਆ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਕਰਦੇ ਹਾਂ ਜੀ ਸਾਗ ਐਡ। ਆਹ ਦੇਖੋ, ਇਹਨੂੰ ਮਿਕਸ ਕਰਕੇ ਫਿਰ ਹੋਰ ਐਡ ਕਰਦੇ ਹਾਂ ਜੀ ਆਪਾਂ ਸਾਗ। ਲਓ ਜੀ, ਆਪਾਂ ਸਾਰਾ ਸਾਗ ਇਹਦੇ ਚ ਪਾਤਾ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਹੈ। ਇੱਥੇ ਆਪਣਾ ਤੁਸੀਂ ਨਮਕ ਚੈੱਕ ਕਰ ਲਵੋ, ਜੇ ਤੁਹਾਨੂੰ ਘੱਟ ਲੱਗਦਾ ਤੁਸੀਂ ਐਡ ਕਰ ਲਓ। ਹੁਣ ਇਹਨੂੰ ਢੱਕ ਕੇ ਸਿਰਫ ਤਿੰਨ ਚਾਰ ਮਿੰਟ ਪਕਾਵਾਂਗੇ ਤਾਂ ਕਿ ਤੜਕਾ ਸਾਰਾ ਇਹਦੇ ਵਿੱਚ ਰਚ ਜਾਵੇ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਪਾਲਕ ਚੌਲਾਈ ਦਾ ਸਾਗ ਬਣ ਕੇ ਰੈਡੀ ਹੈ। ਕਲਰ ਦੇਖੋ ਤੁਸੀਂ ਤੇ ਖੁਸ਼ਬੂ ਬਹੁਤ ਪਿਆਰੀ ਆ ਰਹੀ ਹੈ। ਹੁਣ ਇਹ ਤੇ ਪਾਉਣੇ ਆ ਜੀ ਆਪਾਂ ਕੱਟਿਆ ਹੋਇਆ ਬਰੀਕ ਧਨੀਆ। ਬਸ ਇਹ ਗੈਸ ਕਰਕੇ ਬੰਦ। ਹੁਣ ਇਹਨੂੰ ਕਰਦੇ ਹਾਂ ਜੀ ਆਪਾਂ ਸਰਵ।
ਲਓ ਜੀ, ਆਪਣਾ ਬਹੁਤ ਹੀ ਟੇਸਟੀ ਸਾਗ ਬਣ ਕੇ ਬਿਲਕੁਲ ਰੈਡੀ ਹੈ। ਤੇ ਹੁਣ ਇੱਥੇ ਪਾਉਨੇ ਆਪਾਂ ਗਰਮਾ ਗਰਮ ਸਾਗ ਤੇ ਥੋੜਾ ਜਿਹਾ ਦੇਸੀ ਘਿਓ, ਜਿਹਦੇ ਨਾਲ ਇਹਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਣਾ ਹੈ। ਤੁਸੀਂ ਇਸ ਦੇ ਉੱਪਰ ਬਟਰ ਵੀ ਪਾ ਸਕਦੇ ਹੋ। ਤੁਸੀਂ ਇਹਨੂੰ ਮੱਕੀ ਦੀ ਰੋਟੀ ਨਾਲ, ਤੰਦੂਰੀ ਰੋਟੀ ਨਾਲ ਖਾਓ, ਚਾਵਲ ਨਾਲ ਖਾਓ, ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੈ। ਫਟਾਫਟ ਬਣਨ ਵਾਲੀ recipe ਹੈ, ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਚਾਹੋ ਤਾਂ ਇਹਨੂੰ ਦਾਲ ਤੋਂ ਬਿਨਾਂ ਵੀ ਬਣਾ ਸਕਦੇ ਹੋ, ਤਾਂ ਵੀ ਇਹ ਬਹੁਤ ਜ਼ਿਆਦਾ ਟੇਸਟੀ ਬਣਦਾ। ਇਹ ਸੀ ਮੇਰਾ ਸਿੰਪਲ ਜਿਹਾ ਤਰੀਕਾ ਪਾਲਕ ਤੇ ਚੌਲਾਈ ਦਾ ਸਾਗ ਬਣਾਉਣ ਦਾ। ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਹੋ, ਤੇ ਇੱਕ ਵਾਰੀ ਇਸ ਤਰ੍ਹਾਂ ਵੀ ਇਹਨੂੰ ਬਣਾ ਕੇ ਟਰਾਈ ਕਰਿਓ। ਬਹੁਤ ਜਲਦੀ ਬਣਦਾ ਹੈ ਤੇ ਬੜਾ ਹੀ ਟੇਸਟੀ ਬਣਦਾ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।